ਜੋੜਾਂ ਦੇ ਲੋਕੀ ਬਹੁਤ ਔਖੇ ਨੇ, ਤਕਲੀਫਾਂ ਬਹੁਤ ਨੇ ਤੇ ਕਿਸੇ ਦੇ ਗੋਡੇ, ਕਿਸੇ ਦੇ ਮੋਢੇ, ਕਿਸੇ ਦੇ ਪਿੱਠ, ਕਿਸੇ ਦੀ ਗਰਦਨ ਦੁਖ ਰਹੀ ਹੈ ਤੇ ਅੱਜ ਕੱਲ ਸੰਗਤ ਨੂੰ ਤੁਰਨਾ ਬਹੁਤ ਪੈ ਰਿਹਾ, ਰਸ਼ ਬਹੁਤ ਹੈ।
ਜੀ ਜੀ ਬਿਲਕੁਲ
ਦੂਰੋਂ ਸਾਡੇ ਕੋਲ ਸੰਗਤ ਜਿਹੜੀ ਹੈ ਉਹ ਆਉਂਦੀ ਹੈ ਤੇ ਜ਼ਿਆਦਾਤਰ ਜਿਹੜੇ ਮਰੀਜ਼ ਆਉਂਦੇ ਹਨ ਉਹਨਾਂ ਨੂੰ, ਕਿਉਂਕਿ ਇੱਕਦਮ ਮੌਸਮ ਬਦਲਦਾ ਹੈ, ਕੜਾਕੇ ਦੀ ਠੰਡ ਪੈ ਰਹੀ ਹੁੰਦੀ ਹੈ ਇਹ ਦਿਨਾਂ ਦੇ ਵਿੱਚ, ਤੇ ਜੋੜਾਂ ਦੀ ਸਮੱਸਿਆ, ਮਾਸਪੇਸ਼ੀਆਂ ਦੇ ਵਿੱਚ ਦਰਦ, ਜਿਨ੍ਹਾਂ ਨੂੰ ਗਠੀਆ ਹੈ, ਗਠੀਆ ਦੀ ਸਮੱਸਿਆ ਇੱਕਦਮ ਵੱਧ ਜਾਂਦੀ ਹੈ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਵੱਲੋਂ ਵੱਖੋ ਵੱਖਰੇ ਜਿਹੜੇ ਸੇਵਾਵਾਂ ਕੀਤੀਆਂ ਜਾ ਰਹੀਆਂ, ਉਪਰਾਲੇ ਕੀਤੇ ਜਾ ਰਹੇ ਨੇ, ਉਹਦੇ ਵਿੱਚ ਫਿਜ਼ੀਓਥੈਰੇਪੀ ਡਿਪਾਰਟਮੈਂਟ ਵੱਲੋਂ ਇੱਕ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਮੈਡੀਕਲ ਚੈੱਕਅਪ ਤੇ ਫਿਜ਼ੀਓਥੈਰੇਪੀ ਦੇ ਜਿਹੜੇ ਚੈੱਕਅਪ ਚੱਲ ਰਹੇ ਨੇ। ਮੇਰੇ ਨਾਲ ਡਾਕਟਰ ਸਾਹਿਬ ਮੌਜੂਦ ਨੇ, ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਕੈਂਪ ਕਿੰਨੇ ਸਮੇਂ ਤੋਂ ਚੱਲ ਰਿਹਾ ਜੀ ਇੱਥੇ?
ਅਸੀਂ ਇਹ ਦੋ ਹਜ਼ਾਰ ਚੌਦਾਂ ਤੋਂ ਕੈਂਪ ਚੱਲ ਰਿਹਾ, ਵਾਹਿਗੁਰੂ ਨੇ ਸੇਵਾ ਦਿੱਤੀ ਹੈ।
ਜੀ
ਦੋ ਹਜ਼ਾਰ ਚੌਦਾਂ ਡਿਪਾਰਟਮੈਂਟ ਆਫ ਫਿਜ਼ੀਓਥੈਰੇਪੀ ਖੁੱਲਿਆ ਤੇ ਉਸੇ ਸਾਲ ਤੋਂ ਹੀ ਇਹ ਚੱਲ ਰਿਹਾ ਔਰ ਬਿਨ ਨਾਗੇ ਚੱਲੇਗਾ ਇਹ।
ਜੀ ਜੀ ਜੀ। ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ ਜੀ?
ਹਾਂਜੀ। ਸੇਵਾਵਾਂ ਦੇਖੋ, ਅੱਜ ਕੱਲ੍ਹ ਜੋੜਾਂ ਦੇ ਲੋਕੀ ਬਹੁਤ ਔਖੇ ਨੇ, ਤਕਲੀਫਾਂ ਬਹੁਤ ਨੇ ਤੇ ਕਿਸੇ ਦੇ ਗੋਡੇ, ਕਿਸੇ ਦੇ ਮੋਢੇ, ਕਿਸੇ ਦੇ ਪਿੱਠ, ਕਿਸੇ ਦੀ ਗਰਦਨ ਦੁਖ ਰਹੀ ਹੈ ਤੇ ਅੱਜ ਕੱਲ੍ਹ ਸੰਗਤ ਨੂੰ ਤੁਰਨਾ ਬਹੁਤ ਪੈ ਰਿਹਾ, ਰਸ਼ ਬਹੁਤ ਹੈ ਤੇ ਕਾਰਾਂ ਕੂਰਾਂ ਚੱਲ ਨਹੀਂ ਰਹੀਆਂ।
ਜੀ ਜੀ ਬਿਲਕੁਲ ਹੂੰ
ਸੋ ਕੋਈ ਗੋਡਾ ਲੈ ਕੇ ਆ ਰਿਹਾ, ਕੋਈ ਪਿੱਠ ਲੈ ਕੇ ਆ ਰਿਹਾ, ਕੋਈ ਗਰਦਨ ਲੈ ਕੇ ਆ ਰਿਹਾ, ਸੋ ਉਹਨਾਂ ਦੀ ਸੇਵਾ 'ਚ ਅਸੀਂ ਹਾਜ਼ਰ ਹਾਂ।
ਜੀ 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 ਜੀ। ਇਸ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਉਪਰਾਲੇ ਆ ਸੇਵਾ ਤੋਂ ਬਿਨਾਂ, ਮਤਲਬ ਚੈੱਕਅਪ ਤੋਂ ਬਿਨਾਂ ਹੋਰ ਕਿਹੜਾ ਡਿਪਾਰਟਮੈਂਟ ਵੱਲੋਂ ਕੀ ਕਿਹੜਾ?
ਡਿਪਾਰਟਮੈਂਟ ਵੱਲੋਂ department bachelor in physiotherapy, master in physiotherapy ਤੇ ਪੀ ਐਚ ਡੀ ਤਾਂ ਚੱਲ ਹੀ ਰਹੀ ਹੈ।
ਜੀ
ਉਸੇ ਤਹਿਤ ਦੇ ਅਕੋਰਡਿੰਗ ਅਸੀਂ ਸੋਮਵਾਰ ਤੋਂ ਸ਼ੁੱਕਰਵਾਰ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਫ੍ਰੀ ਓਪੀਡੀ ਚਲਾਉਂਦੇ ਆ, ਜਿਹਦੇ ਵਿੱਚ ਦੂਰੋਂ ਦੂਰੋਂ ਸਾਡੇ ਕੋਲ ਆ ਕੇ ਇੱਥੇ ਲੋਕੀ ਮਰੀਜ਼ ਆਪਣਾ ਇਲਾਜ ਕਰਾਉਂਦੇ ਨੇ ਤੇ ਠੀਕ ਹੋ ਕੇ ਜਾਂਦੇ ਨੇ।
ਜੀ ਜੀ ਜੀ। ਇਸ ਕੈਂਪ ਦੇ ਵਿੱਚ ਜਿਹੜਾ ਇਹ ਸੇਵਾ ਚੱਲਦੀ ਆ, ਇਹ ਟੀਚਰਸ ਵੱਲੋਂ ਹੁੰਦੀ ਆ ਜਾਂ ਸਟੂਡੈਂਟਸ ਵੱਲੋਂ ਹੁੰਦੀ ਆ?
ਹੂੰ ਹੂੰ ਇਹ ਉਪਰਾਲਾ ਯੂਨੀਵਰਸਿਟੀ ਵੱਲੋਂ ਕੀਤਾ ਜਾਂਦਾ, ਜਿਹਦੇ ਵਿੱਚ ਸਾਨੂੰ ਹਾਇਰ ਅਥਾਰਟੀ ਬੜੀ ਸਪੋਰਟ ਕਰਦੀ ਹੈ।
ਜੀ ਜੀ
ਸੇਵਾਦਾਰ ਤੋਂ ਲੈ ਕੇ ਵਾਈਸ ਚਾਂਸਲਰ ਸਾਹਿਬ ਤੱਕ ਸਾਰੇ ਇਸ ਕੈਂਪ ਵਾਸਤੇ ਸਹਾਇਕ ਨੇ ਸਾਡੇ ਵਾਸਤੇ।
ਜੀ ਜੀ
ਬੱਚੇ ਸਿੱਖਦੇ ਨੇ, ਟਰੀਟ ਕਰਦੇ ਨੇ, ਸਮਝਦੇ ਨੇ, ਬੱਚਿਆਂ ਦਾ ਵੀ ਫਾਇਦਾ ਹੈ ਤੇ ਮਰੀਜ਼ਾਂ ਦਾ ਵੀ ਫਾਇਦਾ ਹੈ।
ਜੀ ਜੀ
ਟੀਚਰਸ ਇੱਕ ਵਾਰ ਸਾਰੇ ਮਰੀਜ਼ਾਂ ਨੂੰ ਚੈੱਕ ਕਰਦੇ ਨੇ, ਫਿਰ ਉਹ ਟਰੀਟਮੈਂਟ ਬੱਚੇ ਕਰਦੇ ਨੇ।
ਜੀ ਜੀ
ਸੋ ਸਾਡੇ ਕੋਲ ਤਕਰੀਬਨ ਚਾਰ ਸੌ ਬੱਚਾ ਤੇ ਉਹ ਚਾਰ ਸੌ ਦਾ ਚਾਰ ਸੌ ਬੱਚਾ ਸੇਵਾ 'ਚ ਅੱਜ ਇੱਥੇ ਉਪਸਥਿਤ ਹੈ।
ਜੀ ਕੈਂਪ ਦੇ ਵਿੱਚ।
ਹਾਂਜੀ ਹਾਂ।
ਠੀਕ ਆ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਸ ਫਿਜ਼ੀਓਥੈਰੇਪੀ ਕੈਂਪ ਦੇ ਵਿੱਚ ਸਾਡੇ ਨਾਲ ਇੱਥੋਂ ਡਿਪਾਰਟਮੈਂਟ ਦੇ ਮੈਮ ਮੌਜੂਦ ਨੇ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇੱਥੇ ਜਿਹੜੀਆਂ ਸੇਵਾਵਾਂ ਚੱਲਦੀਆਂ ਉਹਨਾਂ ਦੇ ਵਿੱਚ ਮਾਤਾਵਾਂ ਤੇ ਭੈਣਾਂ ਲਈ ਕੀ ਕੀ ਸੇਵਾਵਾਂ ਨੇ। ਮੈਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਇਹ ਜਿਹੜਾ ਫਿਜ਼ੀਓਥੈਰੇਪੀ ਕੈਂਪ ਹੈ, ਅਸੀਂ ਸੰਨ ਦੋ ਹਜ਼ਾਰ ਚੌਦਾਂ ਤੋਂ department of physiotherapy, Shri Guru Granth Sahib world university university ਦੇ ਮੇਨ ਗੇਟ ਤੇ ਹਰ ਸਾਲ ਜਿਹੜਾ ਹੈ ਉਹ ਲਗਾਉਂਦੇ ਆ ਤੇ ਇੱਥੋਂ ਦੂਰੋਂ ਦੂਰੋਂ ਸਾਡੇ ਕੋਲ ਸੰਗਤ ਜਿਹੜੀ ਹੈ ਉਹ ਆਉਂਦੀ ਹੈ ਤੇ ਜ਼ਿਆਦਾਤਰ ਜਿਹੜੇ ਮਰੀਜ਼ ਆਉਂਦੇ ਹਨ ਉਹਨਾਂ ਨੂੰ, ਕਿਉਂਕਿ ਇੱਕਦਮ ਮੌਸਮ ਬਦਲਦਾ ਹੈ, ਕੜਾਕੇ ਦੀ ਠੰਡ ਪੈ ਰਹੀ ਹੁੰਦੀ ਹੈ ਇਹ ਦਿਨਾਂ ਦੇ ਵਿੱਚ, ਤੇ ਜੋੜਾਂ ਦੀ ਸਮੱਸਿਆ, ਮਾਸਪੇਸ਼ੀਆਂ ਦੇ ਵਿੱਚ ਦਰਦ, ਜਿਨ੍ਹਾਂ ਨੂੰ ਗਠੀਆ ਹੈ, ਗਠੀਆ ਦੀ ਸਮੱਸਿਆ ਇੱਕਦਮ ਵੱਧ ਜਾਂਦੀ ਹੈ।
ਜੀ। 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 ਜੀ।
ਤਾਂ ਜਿਹੜੀਆਂ ਮਾਤਾਵਾਂ ਭੈਣਾਂ ਸਾਡੇ ਕੋਲ ਆਉਂਦੀਆਂ ਹਨ, ਉਹਨਾਂ ਨੂੰ ਜ਼ਿਆਦਾਤਰ ਕਮਰ ਦਰਦ ਹੋ ਗਿਆ, ਗਰਦਨ ਦਾ ਦਰਦ ਹੋ ਗਿਆ, ਬਾਕੀ ਜੋੜਾਂ ਦਾ ਜਿਵੇਂ ਪਿੱਠ ਦਾ ਦਰਦ, ਗੋਡਿਆਂ ਦਾ ਦਰਦ, ਅੱਡੀ ਦਾ ਦਰਦ।
ਜੀ। ਜੀ।
ਇੱਥੇ ਹੀ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਅਸੀਂ ਅੱਜ ਸਵੇਰ ਤੋਂ ਬਹੁਤ ਸਾਰੇ ਮਰੀਜ਼ ਮੋਚ ਆਉਣ ਦੇ ਵੀ ਦੇਖੇ ਆ, ਪੈਰ ਦੇ ਵਿੱਚ ਜਿਹੜਾ ਹੈ ਨਾ, ਕਿਉਂਕਿ ਲੰਬਾ ਚੱਲਣ ਕਾਰਨ ਕੋਈ ਉੱਚਾ ਨੀਵਾਂ ਰਸਤਾ ਆ ਗਿਆ ਤਾਂ ਪੈਰ ਮੁੱਚ ਗਿਆ, ਤਾਂ ਬੜੀ ਬੜੀਆਂ ਮਾਤਾਵਾਂ ਭੈਣਾਂ ਵਾ ਭੈਣਾਂ ਜਿਹੜੀਆਂ ਹੈਗੀਆਂ ਉਹ ਪੈਰ ਦੇ ਮੋਚ ਨਾਲ ਵੀ ਆਈਆਂ।
ਜੀ ਜੀ। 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 ਤੁਹਾਡੇ ਨਾਲ ਜਿਹੜੇ ਸਟੂਡੈਂਟ ਸੇਵਾ ਕਰਦੇ ਆ, ਜਦੋਂ ਕੋਈ ਮਰੀਜ਼ ਆਉਂਦਾ ਤੇ ਉਹ ਕੇਵਲ ਉਹੀ ਸਾਂਭਦੇ ਆ ਜਾਂ ਤੁਹਾਡੇ ਵੱਲੋਂ ਉਹਨਾਂ ਨੂੰ ਆਗਾਹ ਕੀਤਾ ਜਾਂਦਾ?
ਦੇਖੋ, ਜਦੋਂ ਮਰੀਜ਼ ਸਾਡੇ ਕੋਲ ਆਉਂਦਾ ਨਾ, ਪ੍ਰੋਪਰ ਅਸੀਂ ਪ੍ਰੋਸੈਸ ਬਣਾਇਆ ਹੋਇਆ। ਅਸੀਂ ਪਹਿਲੇ ਰਜਿਸਟ੍ਰੇਸ਼ਨ ਕਰਦੇ ਹਾਂ ਉਹਨਾਂ ਤੇ, ਫਿਰ ਉਸ ਤੋਂ ਬਾਅਦ ਉਹਨਾਂ ਦਾ ਬੀਪੀ ਵਗੈਰਾ, ਵਾਈਟਲਸ ਚੈੱਕ ਕਰਦੇ ਆ।
ਜੀ।
ਉਸ ਤੋਂ ਬਾਅਦ ਅਸੀਂ ਆਪ ਜਿਹੜੀ ਸਾਡੀ ਟੀਮ ਹੈਗੀ ਹੈ, ਜਿੰਨੇ ਅਸੀਂ ਫੈਕਲਟੀ ਮੈਂਬਰਸ ਹੈਗੇ ਆ ਡਿਪਾਰਟਮੈਂਟ ਦੇ, ਕਲੀਨਿਕਲ ਫਿਜ਼ੀਓ ਆ, ਅਸੀਂ ਡਾਇਗਨੋਸਿਸ ਉਹਨਾਂ ਦਾ ਬਣਾਉਂਦੇ ਆ ਤੇ ਫਿਰ ਸਟੂਡੈਂਟਸ ਨੂੰ ਅਸੀਂ ਗਾਈਡ ਕਰਦੇ ਆ ਕਿ ਪੇਸ਼ੈਂਟਸ ਨੂੰ ਕੀ ਐਕਸਰਸਾਈਜ਼ ਕਰਾਣੀ ਹੈ, ਤੇ ਜੇ ਕੁਝ ਸਪੈਸ਼ਲ ਮੈਨੂਅਲ ਥੈਰੇਪੀ ਟੈਕਨੀਕਸ, ਜਿਹਨੂੰ ਅਸੀਂ ਹੱਥ ਜੁਗਤਾਂ ਕਹਿੰਦੇ ਆ, ਹਨਾ, ਐਵੇਂ ਦੀਆਂ ਕੋਈ ਚੀਜ਼ਾਂ, ਜਿਵੇਂ ਕਿਸੇ ਦੀ ਗਰਦਨ ਫਸ ਗਈ ਜਾਂ ਕਿਸੇ ਦੇ ਮੋਚ ਆ ਗਈ, ਇੱਕਦਮ ਮੋਚ ਕਿਵੇਂ ਕੱਢਣੀ ਹੈ, ਕੁਝ ਐਵੇਂ ਦੀ ਸਪੈਸ਼ਲ ਚੀਜ਼ਾਂ ਹੁੰਦੀਆਂ, ਉਹ ਅਸੀਂ ਆਪ ਕਰਦੇ।
ਜੀ। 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 ਜੀ।
ਹਾਂਜੀ
ਜਿਹੜੀ ਇਹਦੇ ਵਿੱਚ ਸੰਗਤ ਆ ਰਹੀ ਹੈ, ਤੁਸੀਂ ਕਿਹਾ ਵੀ ਉਹਨਾਂ ਦੀ ਰਜਿਸਟ੍ਰੇਸ਼ਨ ਕਰਦੇ ਹੋ, ਤੇ ਇਹ ਸੇਵਾ ਦਾ ਫਾਇਦਾ ਇਸ ਸ਼ਹੀਦੀ ਜੋੜ ਮੇਲੇ ਤੋਂ ਬਾਅਦ ਵੀ ਮਿਲ ਸਕਦਾ ਉਹਨਾਂ ਨੂੰ?
ਹਾਂਜੀ ਹਾਂਜੀ ਬਿਲਕੁਲ। ਇਹ ਜਿਹੜੀ ਸੇਵਾ ਹੈ ਉਹ ਫਿਜ਼ੀਓਥੈਰੇਪੀ ਵਿਭਾਗ, ਮੈਂ ਇੱਥੇ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹਾਂਗੀ ਲੋਕਾਂ ਨੂੰ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵਿਖੇ ਡਿਪਾਰਟਮੈਂਟ ਆਫ ਫਿਜ਼ੀਓਥੈਰੇਪੀ ਤੁਸੀਂ ਪੁੱਛ ਸਕਦੇ ਹੋ ਤੇ ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ ਦਸ ਤੋਂ ਤਿੰਨ ਵਜੇ ਇਹ ਮੁਫਤ ਨਿਸ਼ੁਲਕ ਓਪੀਡੀ ਜਿਹੜੀ ਹੈਗੀ ਹੈ ਅਸੀਂ ਸੇਵਾਵਾਂ ਦਿੰਦੇ ਹਾਂ।
ਜੀ। ਜੀ।
ਕੱਲੀ ਜੋੜਾਂ ਦੀ ਸਮੱਸਿਆਵਾਂ ਨਹੀਂ ਦੇਖਦੇ। ਮੰਨ ਲਓ ਕਿਸੇ ਨੂੰ ਨਿਊਰੋ ਰਿਲੇਟਡ ਸਮੱਸਿਆਵਾਂ ਹਨ, ਜਿਵੇਂ ਲਕਮਾ ਲਕਵਾ ਮਾਰ ਜਾਂਦਾ ਹੈ ਜਾਂ ਅਧਰੰਗ ਹੋ ਜਾਂਦਾ ਹੈ ਨਾ, ਜਾਂ ਪਾਰਕਿੰਸਨਸ ਡਿਜ਼ੀਜ਼ ਹੋ ਗਈ, ਹੋਰ ਬੜੇ ਸਾਰੇ ਨਿਊਰੋਲੋਜੀਕਲ ਡਿਸਆਰਡਰਸ ਹੁੰਦੇ ਆ, ਠੀਕ ਹੈ, ਉਹਨਾਂ ਨੂੰ ਵੀ ਦੇਖਦੇ ਆ।
ਜੀ।
ਜੇ ਮਹਿਲਾਵਾਂ ਨੂੰ ਕੋਈ ਜਿਹੜੀਆਂ ਦਿੱਕਤਾਂ ਹੈਗੀਆਂ ਸਪੈਸ਼ਲ, ਉਹਨਾਂ ਦੀਆਂ ਦਿੱਕਤਾਂ ਨੂੰ ਵੀ ਦੇਖਿਆ ਜਾਂਦਾ ਹੈ।
ਜੀ।
ਖੇਡ ਰਿਲੇਟਡ ਜਿਹੜੀਆਂ ਸਮੱਸਿਆਵਾਂ, ਉਹਨਾਂ 'ਚ ਵੀ ਜਿਹੜਾ ਹੈਗੀ ਉਹ ਫਿਜ਼ੀਓਥੈਰੇਪੀ ਬੜੀ ਕਾਰਗਰ ਹੈ।
ਜੀ। ਜੀ।
ਸੋ ਅਸੀਂ ਇਹ ਸਾਰੀਆਂ ਪ੍ਰੋਬਲਮਸ ਜਿਹੜੀਆਂ ਇੱਥੇ ਦੇਖਦੇ ਹਾਂ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।